ਸਤਿ ਸ਼੍ਰੀ ਅਕਾਲ ਜੀ ਦੋਸਤੋ। ਮੈਨੂੰ ਯਾਦ ਹੈ ਕਿ ਦੋ ਹਜ਼ਾਰ ਸੱਤ ਅੱਠ ਤੋਂ ਬਾਅਦ ਜਦੋਂ ਦੁਬਾਰਾ ਅਕਾਲੀ ਸਰਕਾਰ ਆਈ ਸੀ, ਉਦੋਂ ਮੈਂ ਆਪਣਾ ਸਕੂਲ ਪਾਸ ਕੀਤਾ ਸੀ ਅਤੇ ਮੈਨੂੰ ਅਖਬਾਰ ਪੜ੍ਹਨ ਦਾ ਸ਼ੌਂਕ ਹੁੰਦਾ ਸੀ। ਅਤੇ ਮੈਨੂੰ ਯਾਦ ਹੈ ਕਿ ਵੀ ਮੈਂ ਆਪਣੇ ਉਸ ਸਮੇਂ ਦੇ ਦੌਰਾਨ, ਆਪਣੇ ਬਚਪਨ ਦੌਰਾਨ, ਆਪਣੀ ਚੜ੍ਹਦੀ ਜਵਾਨੀ ਦੇ ਦੌਰਾਨ ਬਹੁਤ ਘੱਟ ਐਸੀਆਂ ਖਬਰਾਂ ਹੋਣਗੀਆਂ ਜੋ ਮੈਂ ਕਿਸਾਨ ਖੁਦਕੁਸ਼ੀਆਂ ਦੇ ਨਾਲ ਸੰਬੰਧਿਤ ਪੜ੍ਹੀਆਂ ਹੋਣਗੀਆਂ। ਹਾਂ, ਐਕਸੀਡੈਂਟ ਹੋ ਗਿਆ, ਕੁਛ ਹੋਰ ਹੋ ਗਿਆ, ਐਸੀਆਂ ਖਬਰਾਂ ਹੁੰਦੀਆਂ ਸੀ। ਸੋ ਇੱਕ ਖਬਰ ਜੋ ਮੈਂ ਪਹਿਲੀ ਵਾਰ, ਅਕਾਲੀ ਸਰਕਾਰ ਵੇਲੇ ਦੀ ਗੱਲ ਹੈ, ਪਹਿਲੀ ਵਾਰ ਮੈਂ ਜਦੋਂ ਇਹ ਖਬਰ ਪੜ੍ਹੀ ਸੀ ਕਿ ਕਿਸਾਨ ਨੇ ਕਰਜ਼ੇ ਤੋਂ ਤੰਗ ਹੋ ਕੇ ਕੀਤੀ ਖੁਦਕੁਸ਼ੀ, ਮੈਨੂੰ ਉਹ ਖਬਰ ਵੀ ਅੱਜ ਯਾਦ ਹੈ। ਮੈਨੂੰ ਉਸ ਕਿਸਾ- ਕਿਸਾਨ ਦਾ ਚਿਹਰਾ ਵੀ ਯਾਦ ਹੈ ਜੋ ਕਿ ਅਜੀਤ ਦੇ ਪੰਜਾਬ ਵਾਲੇ ਪੰਨੇ ਦੇ ਉੱਤੇ ਲੱਗੀ ਹੋਈ ਸੀ ਅਤੇ ਉਹਦੇ ਵਿੱਚ ਉਹਦੀ ਵਿਚਾਲੇ ਉਹਦੀ ਫੋਟੋ ਲੱਗੀ ਸੀ। ਹਾਂ, ਮੈਨੂੰ ਇਹ ਨਹੀਂ ਪਤਾ ਕਿ ਉਹ ਖਬਰ ਕਿੱਥੋਂ ਦੀ ਸੀ ਅਤੇ ਮੈਂ ਭੁੱਲ ਗਿਆ। ਅਤੇ ਦੋਸਤੋ, ਜਦੋਂ ਮੈਂ ਇਹ ਖਬਰ ਪੜ੍ਹੀ ਸੀ ਤਾਂ ਮੈਨੂੰ ਪਤਾ ਕਿ ਮੇਰਾ ਹਿਰਦਾ ਵਲੂੰਧਰਿਆ ਗਿਆ, ਜਿਵੇਂ ਕਹਿ ਲਈਏ ਵੀ ਮੈਂ ਝੰਜੋੜਿਆ ਗਿਆ, ਯਾਰ ਕਿਸਾਨ ਨੂੰ ਖੁਦਕੁਸ਼ੀ ਕਰਨੀ ਪੈ ਗਈ ਕਰਜ਼ੇ ਕਰਕੇ, ਐਡਾ ਦੁਖੀ ਸੀ। ਬੜਾ ਦੁੱਖ ਲੱਗਿਆ ਜੀ। ਪਰ ਉਹ ਇੱਕ ਐਸਾ ਦੌਰ ਆਇਆ ਕਿ ਪਹਿਲੇ ਦਿਨ ਇੱਕ ਖਬਰ ਆਉਂਦੀ ਹੈ, ਦੂਜੇ ਦਿਨ ਫਿਰ ਤੋਂ ਉਹੀ ਖਬਰ ਆਉਂਦੀ ਹੈ, ਫਿਰ ਮੈਨੂੰ ਦੁੱਖ ਲੱਗਦਾ। ਤੀਸਰੇ ਦਿਨ ਤਿੰਨ ਖਬਰਾਂ ਆਉਂਦੀਆਂ ਨੇ ਕਿ ਤਿੰਨ ਕਿਸਾਨਾਂ ਨੇ ਪੰਜਾਬ ਦੇ ਵੱਖੋ ਵੱਖਰੀਆਂ ਥਾਵਾਂ 'ਤੇ ਜਾ ਕੇ ਆਤਮ ਹੱਤਿਆ ਕੀਤੀ ਹੈ। ਅਤੇ ਇਸ ਤਰ੍ਹਾਂ ਇਹ ਸਿਲਸਿਲਾ ਵੱਧਦਾ ਵੱਧਦਾ ਹਰ ਦਿਨ ਦੀ ਗੱਲ ਬਣ ਜਾਂਦਾ। ਅਤੇ ਮੇਰੇ ਵਰਗਾ ਬੰਦਾ ਜਿਹਨੂੰ ਪਹਿਲੇ ਦਿਨ ਦੁੱਖ ਹੋ ਰਿਹਾ ਸੀ, ਦੂਜੇ ਦਿਨ ਦੁੱਖ ਹੋ ਰਿਹਾ ਸੀ ਕਿ ਯਾਰ ਕਿਸਾਨ ਖੁਦਕੁਸ਼ੀ ਕਰ ਰਿਹਾ ਕਰਜ਼ੇ ਕਰਕੇ, ਤਾਂ ਹਰ ਦਿਨ ਜਦੋਂ ਇਹ ਖਬਰ ਆਉਣ ਲੱਗੀ ਤਾਂ ਮੇਰੇ ਮਨ ਨੂੰ ਕੁਛ ਮਹਿਸੂਸ ਹੋਣੋਂ ਹਟ ਗਿਆ। ਮੈਨੂੰ ਤਾਂ ਇਹ ਲੱਗਣ ਲੱਗ ਗਿਆ ਕਿ ਇਹ ਤਾਂ ਬੜੀ ਆਮ ਜਿਹੀ ਗੱਲ ਹੈ ਕਿ ਕਿਸਾਨ ਹੈ, ਜੇ ਕਰਜ਼ਾ ਹੈ ਤਾਂ ਖੁਦਕੁਸ਼ੀ ਤਾਂ ਕਰੇਗਾ ਹੀ ਨਾ, ਬਸ ਇਹ ਤਾਂ ਕਰਨੀ ਹੀ ਸੀ ਉਹਨੇ। ਤੇ ਮੈਨੂੰ ਕੁਛ ਵੀ ਮਹਿਸੂਸ ਹੋਣਾ ਬੰਦ ਹੋ ਗਿਆ। ਅਤੇ ਅੱਜ ਜੇਕਰ ਮੈਂ ਗੱਲ ਤੁਹਾਡੇ ਨਾਲ ਕਰਾਂ ਕਿ ਜੇਕਰ ਕੋਈ ਕਿਸਾਨ ਦੀ ਖੁਦਕੁਸ਼ੀ ਦੀ ਖਬਰ ਆਉਂਦੀ ਹੈ ਨਾ, ਤੁਸੀਂ ਅਤੇ ਮੈਂ ਵੀ, ਮੈਨੂੰ ਲੱਗਦਾ ਆਪਣੇ 'ਚ ਬਹੁਤੇ ਉਹਨੂੰ ਪੜ੍ਹਨ ਦੀ ਵੀ ਤਵੱਜੋ ਨਹੀਂ ਦਿੰਦੇ ਹੋਣਗੇ, ਕਿਉਂਕਿ ਆਪਾਂ ਨੂੰ ਇਹ ਲੱਗਦਾ ਕਿ ਇਹ ਤਾਂ ਕਿਸਾਨ ਦੀ ਹੋਣੀ ਹੀ ਹੈ, ਉਹਦੇ ਸਿਰ ਕਰਜ਼ਾ ਹੈ ਤਾਂ ਉਹਨੇ ਮਰਨਾ ਹੀ ਹੈ, ਇਹ ਕੋਈ ਕੋਈ ਵੱਡੀ ਗੱਲ ਥੋੜ੍ਹੀ ਹੈ। ਕਿਉਂਕਿ ਦੋਸਤੋ, ਆਪਾਂ ਨੂੰ ਕੁਛ ਵੀ ਓਨਾ ਸਮੇਂ ਬੁਰਾ ਲੱਗਦਾ ਜਿੰਨਾ ਸਮਾਂ ਉਹ ਬਹੁਤ ਘੱਟ ਵਾਪਰਦਾ। ਜਦੋਂ ਹਰ ਦਿਨ ਵਾਪਰਦਾ ਤਾਂ ਸਾਨੂੰ ਫਰਕ ਮਹਿਸੂਸ ਹੋਣੋਂ ਹਟ ਜਾਂਦਾ, ਸਾਨੂੰ ਉਹ ਆਮ ਗੱਲ ਲੱਗਣ ਲੱਗ ਜਾਂਦੀ ਹੈ। ਫਿਰ ਜਿਵੇਂ ਨਸ਼ਿਆਂ ਦਾ ਦੌਰ ਆਇਆ, ਨਸ਼ਿਆਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦੀਆਂ ਮੌਤਾਂ ਦੀ ਜੋ ਗੱਲ ਸ਼ੁਰੂ ਹੋਈ, ਲੋਕਾਂ ਦੇ ਘਰ ਉੱਜੜਨੇ ਸ਼ੁਰੂ ਹੋਏ, ਅਸੀਂ ਸਾਰੇ ਬਹੁਤ ਤੜਫੇ, ਤੜਫ ਆਪਾਂ ਅੱਜ ਵੀ ਰਹੇ ਹਾਂ। ਆਪਾਂ ਨੂੰ ਪਤਾ ਹੈ ਕਿ ਇਹ ਸਾਡਾ ਮਸਲਾ ਹੈ। ਪਰ ਹੁਣ ਜਦੋਂ ਕੋਈ ਨੌਜਵਾਨ ਟੀਕਾ ਲਾ ਕੇ ਮਰਦਾ ਹੈ ਨਾ, ਤਾਂ ਸਾਨੂੰ ਦੁੱਖ ਨਹੀਂ ਲੱਗਦਾ, ਅਸੀਂ ਪੱਥਰ ਹੋ ਗਏ ਹਾਂ।
ਅਤੇ ਇਹ ਤੋਂ ਵੀ ਅੱਗੇ ਅੱਜ ਪੰਜਾਬ 'ਚ ਇੱਕ ਨਵਾਂ ਦੌਰ ਸ਼ੁਰੂ ਹੋ ਗਿਆ। ਪਹਿਲਾਂ ਕਿਸਾਨਾਂ ਦੇ ਖੁਦਕੁਸ਼ੀਆਂ, ਪੰਜਾਬ ਸਿਰ ਕਰਜ਼ਾ ਚੜ੍ਹਿਆ, ਪੰਜਾਬ ਦਾ ਨੌਜਵਾਨ ਨਸ਼ੇ ਨਾਲ ਮਰਿਆ ਤੇ ਅੱਜ ਗੈਂਗਸਟਰਵਾਦ ਉਹਦਾ ਅਗਲਾ ਰੂਪ ਹੈ। ਲੋਕਾਂ ਦੇ ਘਰਾਂ 'ਚ ਵੜ ਕੇ ਤੁਸੀਂ ਕਿਸੇ ਦੇ ਧੀ ਪੁੱਤ ਨੂੰ ਕਤਲ ਕਰਦੇ ਹੋ, ਤੁਸੀਂ ਕਿਸੇ ਨੂੰ ਵੀ ਕਦੋਂ ਵੀ ਚੱਕ ਲਓ। ਜਿਵੇਂ ਕੱਲ੍ਹ ਆਪਾਂ ਉਹ ਬੱਚੇ ਗੁਰਸੇਵਕ ਦੀ ਖਬਰ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਉਹਦੇ ਨਾਲ ਕੀ ਵੀ ਵਾਪਰੀ ਹੈ, ਕਿ ਉਹਦਾ ਕੋਈ ਕਸੂਰ ਵੀ ਨਹੀਂ ਸੀ, ਕੋਈ ਆਉਂਦਾ ਕਿਸੇ ਦੇ ਲਈ ਗੋਲੀ ਚਲਾਉਂਦਾ, ਕੁਛ ਨਹੀਂ ਪਤਾ, ਉਹਦੇ ਗੋਲੀ ਵੱਜਦੀ ਹੈ, ਉਹ ਮਾਰਿਆ ਜਾਂਦਾ, ਉਹਦੇ ਕਾਤਲ ਕੌਣ ਨੇ ਕੁਛ ਪਤਾ ਨਹੀਂ ਲੱਗਿਆ, ਨਾ ਹੀ ਕਦੇ ਪਤਾ ਲੱਗਣਾ। ਇਕੱਲੇ ਗੁਰਸੇਵਕ ਦੀ ਗੱਲ ਨਹੀਂ ਹੈ, ਗੱਲ ਇਹ ਹੈ ਕਿ ਸਭ ਹਰ ਦਿਨ ਵਾਪਰ ਰਿਹਾ। ਕੱਲ੍ਹ ਇੱਕੋ ਦਿਨ ਦੇ ਵਿੱਚ ਤਿੰਨ ਖਬਰਾਂ ਸੀ। ਗੁਰਸੇਵਕ ਦੀ ਖਬਰ ਮੈਂ ਪੜ੍ਹੀ, ਇੱਕ ਬੱਚੀ ਜਿਹਨੂੰ ਚੰਡੀਗੜ੍ਹੋਂ ਗੱਡੀ 'ਚ ਬਿਠਾਇਆ ਗਿਆ, ਜਿਹਦੀ ਮੌੜ ਮੰਡੀ ਕੋਲੇ ਆ ਕੇ ਉਹਦੀ ਲਾਸ਼ ਮਿਲਦੀ ਹੈ। ਅਤੇ ਕੱਲ੍ਹ ਦੀ ਹੀ ਖਬਰ ਹੈ, ਇੱਕ ਬੱਚਾ ਲੁਧਿਆਣੇ ਕੋਲੋਂ ਦੁਬਾਰਾ ਅਗਵਾ ਕਰ ਲਿਆ ਜਾਂਦਾ। ਜੇਕਰ ਆਪਾਂ ਇਹਨਾਂ ਗੱਲਾਂ ਦੇ ਅੱਜ ਸਵਾਲ ਕਰਾਂਗੇ ਨਾ, ਤਾਂ ਸ਼ਾਇਦ ਸਰਕਾਰੀ ਅੰਕੜੇ ਦੇ ਤੌਰ ਤੇ ਜੋ ਅੱਜ ਸਰਕਾਰ ਦੇ ਵਿੱਚ ਨੇ ਉਹ ਕਹਿਣਗੇ, ਦੇਖੋ ਜੀ ਪੰਜਾਬ ਦੀ ਸਥਿਤੀ ਬਾਕੀਆਂ ਨਾਲੋਂ ਬਿਹਤਰ ਹੈ, ਬਾਕੀ ਸਟੇਟਾਂ ਵਿੱਚ ਬਹੁਤ ਕੁਝ ਇਹ ਤੋਂ ਵੀ ਭਿਆਨਕ ਹੋ ਰਿਹਾ। ਇੱਦਾਂ ਕੰਪੈਰੀਜ਼ਨ ਕਰਦੇ ਨੇ। ਅਤੇ ਇਕੱਲੀ ਮੈਂ ਹੁਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਗੱਲ ਕਰਦਾ, ਇਹ ਤੋਂ ਪਹਿਲਾਂ ਕਾਂਗਰਸ ਸਰਕਾਰ ਵੀ ਰਹੀ ਹੈ, ਅਕਾਲੀ ਸਰਕਾਰ ਵੀ ਰਹੀ ਹੈ, ਸਾਰੇ ਇੱਦਾਂ ਕਰਦੇ ਨੇ। ਪਰ ਗੱਲ ਤਾਂ ਇਹ ਹੈ ਨਾ ਕਿ ਪੰਜਾਬ ਵਿਗੜਦਾ ਜਾ ਰਿਹਾ, ਪੰਜਾਬ ਦਾ ਮਾਹੌਲ ਹਰ ਦਿਨ ਖਰਾਬ ਹੁੰਦਾ ਜਾ ਰਿਹਾ। ਅਤੇ ਮੈਨੂੰ ਡਰ ਹੈ ਕਿ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਜਦੋਂ ਇਹ ਕਤਲਾਂ ਦੀ ਗਿਣਤੀ ਲਗਾਤਾਰ ਹੋਣ ਲੱਗ ਗਈ, ਜਦੋਂ ਇਹ ਬੱਚਿਆਂ ਨੂੰ ਅਗਵਾ ਕਰਨਾ, ਉਹ ਕਿਤੇ ਵੀ ਗੋਲੀਆਂ ਚਲਾ ਦੇਣਾ, ਇਹ ਆਮ ਗੱਲ ਬਣਦੀ ਜਾ ਰਹੀ ਹੈ। ਅਤੇ ਕਿਸੇ ਦਿਨ ਇਹ ਇੰਨੀ ਆਮ ਹੋ ਜਾਏਗੀ ਕਿ ਆਪਾਂ ਇਹਦੇ ਉੱਪਰ ਸਵਾਲ ਚੱਕਣਾ ਵੀ ਬੰਦ ਕਰ ਦਿਆਂਗੇ, ਜਿੱਦਾਂ ਆਪਾਂ ਕਿਸਾਨ ਖੁਦਕੁਸ਼ੀਆਂ 'ਤੇ ਸਵਾਲ ਚੱਕਣੇ ਬੰਦ ਕਰਤੇ, ਜਿੱਦਾਂ ਆਪਾਂ ਨੂੰ ਨਸ਼ੇ ਨਾਲ ਕਿਸੇ ਦਾ ਮਰਦਾ ਪੁੱਤ ਦੇਖ ਕੇ ਦੁੱਖ ਨਹੀਂ ਲੱਗਦਾ। ਸਭ ਤੋਂ ਬੁਰਾ ਹੁੰਦਾ ਹੈ, ਉਹ ਕਹਿੰਦੇ ਨੇ ਨਾ, ਸਰੀਰ ਦਾ ਮਰਨਾ ਸਭ ਤੋਂ ਬੁਰਾ ਨਹੀਂ ਹੁੰਦਾ, ਜ਼ਮੀਰ ਦਾ ਮਰਨਾ ਬੁਰਾ ਹੁੰਦਾ, ਸੁਪਨਿਆਂ ਦਾ ਮਰਨਾ ਬੁਰਾ ਹੁੰਦਾ। ਤੇ ਸਾਡੇ ਸੁਪਨੇ ਮਾਰੇ ਜਾ ਰਹੇ ਨੇ। ਸਰਕਾਰਾਂ ਬਦਲਦੀਆਂ ਨੇ, ਸਿਰਫ ਇੱਕ ਸਰਕਾਰ ਦਾ ਦੋਸ਼ ਦੇਣ ਦੀ ਮੈਂ ਗੱਲ ਨਹੀਂ ਕਰਦਾ। ਸਰਕਾਰਾਂ ਬਣਦੀਆਂ, ਸਰਕਾਰਾਂ ਢਹਿੰਦੀਆਂ, ਸਰਕਾਰਾਂ ਬਦਲਦੀਆਂ। ਕੋਈ ਇਨਕਲਾਬ ਦਾ ਨਾਮ ਲੈ ਕੇ ਆਉਂਦੀ ਹੈ, ਕੋਈ ਪੰਜਾਬ ਦੀ ਖੇਤਰੀ ਪਾਰਟੀ ਦਾ ਨਾਮ ਲੈ ਕੇ ਆਉਂਦੀ ਹੈ, ਕੋਈ ਤਰੱਕੀ ਦਾ ਨਾਮ ਲੈ ਕੇ ਆਉਂਦੀ ਹੈ, ਪਰ ਕੋਈ ਵੀ ਪੰਜਾਬ ਨੂੰ ਸੁਧਾਰਨ ਦੀ ਗੱਲ ਨਹੀਂ ਕਰਦਾ। ਗੱਲ ਕਰਦੇ ਨੇ ਪਰ ਉਹਦੇ ਲਈ ਕਰਦਾ ਕੁਛ ਨਹੀਂ। ਅਤੇ ਅਸੀਂ ਚਾਹੁੰਦੇ ਵੀ ਨਹੀਂ ਵੀ ਕੀਤਾ ਜਾਵੇ, ਕਿਉਂਕਿ ਅਸੀਂ ਵੀ ਫ੍ਰੀ ਦੀਆਂ ਚੀਜ਼ਾਂ ਲੈ ਕੇ ਖੁਸ਼ ਹਾਂ ਦੋਸਤੋ। ਸਾਨੂੰ ਪੰਜਾਬ ਦਾ ਭਵਿੱਖ ਨਹੀਂ ਚਾਹੀਦਾ, ਸਾਨੂੰ ਆਪਣੇ ਬੱਚਿਆਂ ਲਈ ਰੁਜ਼ਗਾਰ ਨਹੀਂ ਚਾਹੀਦਾ, ਸਾਨੂੰ ਪੰਜਾਬ ਦੇ ਵਿੱਚ ਆਪਣੇ ਬੱਚਿਆਂ ਲਈ ਸੁਰੱਖਿਅਤ ਮਾਹੌਲ ਨਹੀਂ ਚਾਹੀਦਾ, ਸਾਨੂੰ ਨਸ਼ੇ ਦੇ ਸੌਦਾਗਰ ਜੇਲ੍ਹਾਂ ਪਿੱਛੇ ਨਹੀਂ ਚਾਹੀਦੇ। ਸਾਨੂੰ ਕੀ ਚਾਹੀਦਾ? ਸਾਨੂੰ ਫ੍ਰੀ ਬਿਜਲੀ ਚਾਹੀਦੀ ਹੈ, ਸਾਨੂੰ ਆਟਾ ਚਾਹੀਦਾ, ਸਾਨੂੰ ਦਾਲ ਚਾਹੀਦੀ ਹੈ, ਸਾਨੂੰ ਧਾਰਮਿਕ ਸਥਾਨਾਂ 'ਤੇ ਯਾਤਰਾ ਚਾਹੀਦੀ ਹੈ, ਸਾਨੂੰ ਇਹ ਕੁਛ ਚਾਹੀਦਾ ਅਤੇ ਸਰਕਾਰ ਸਾਨੂੰ ਇਹ ਕੁਛ ਦੇ ਰਹੀ ਹੈ। ਇਸੇ ਕਰਕੇ ਅਸੀਂ ਪੰਜਾਬ ਦੇ ਲਈ, ਗੁਰਸੇਵਕ ਵਰਗੇ ਬੱਚਿਆਂ ਦੇ ਲਈ ਇਨਸਾਫ ਮੰਗਣ ਦਾ ਹੱਕ ਨਹੀਂ ਰੱਖਦੇ, ਅਸੀਂ ਹੱਕ ਗਵਾ ਚੁੱਕੇ ਹਾਂ।
ਜਿਹੋ ਜਿਹੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਦੋਸਤੋ, ਲੀਡਰ ਵੀ ਸਮਾਜ ਦਾ ਹਿੱਸਾ ਹੁੰਦੇ ਨੇ, ਲੀਡਰ ਅਤੇ ਸਰਕਾਰਾਂ ਵੀ ਸਮਾਜ ਦੇ ਵਿੱਚੋਂ ਹੀ ਨਿਕਲਦੀਆਂ ਨੇ ਅਤੇ ਜੇਕਰ ਉਹ ਸਾਡੇ ਸਾਹਮਣੇ ਅਜਿਹੀਆਂ ਮੰਗਾਂ ਰੱਖਦੀਆਂ ਨੇ, ਸਾਨੂੰ ਮੰਗਤੇ ਬਣਾ ਕੇ ਸਾਨੂੰ ਕੁਛ ਫਰੀ ਦੀਆਂ ਚੀਜ਼ਾਂ ਦਾ ਲਾਲਚ ਦਿੰਦੀਆਂ ਨੇ, ਤਾਂ ਯਕੀਨ ਮੰਨਿਓ ਕਸੂਰ ਉਹਨਾਂ ਦਾ ਨਹੀਂ, ਕਸੂਰ ਸਾਡਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੀ ਮੰਗ ਕੀ ਹੈ। ਇਹ ਤੋਂ ਪਹਿਲਾਂ ਇਹ ਤੋਂ ਪਹਿਲਾਂ ਕਿ ਸਾਨੂੰ ਪੰਜਾਬ ਵਿੱਚ ਹੁੰਦੀ ਕਤਲੋਗਾਰਤ, ਥਾਂ ਥਾਂ ਚੱਲਦੀਆਂ ਗੋਲੀਆਂ, ਲੋਕਾਂ ਦੇ ਅਗਵਾ ਹੁੰਦੇ ਧੀ ਪੁੱਤਾਂ ਦੀ ਖਬਰ ਵਿਚਲਿਤ ਕਰਨੋਂ ਹਟ ਜਾਵੇ, ਇਹਨਾਂ ਨੂੰ ਪੜ੍ਹ ਕੇ ਸਾਡੇ ਦਿਲ ਵਿੱਚ ਦਰਦ ਹੋਣੋਂ ਹਟ ਜਾਵੇ, ਉਹ ਤੋਂ ਪਹਿਲਾਂ ਆਪਣੀ ਸੋਚ ਨੂੰ ਬਦਲ ਲਈਏ। ਉਹ ਤੋਂ ਪਹਿਲਾਂ ਸਰਕਾਰਾਂ ਸਾਹਮਣੇ ਮੰਗ ਰੱਖੀਏ, ਆਪਣਾ ਇੱਕ ਫੈਸਲਾ ਕਰੀਏ ਕਿ ਸਾਨੂੰ ਕੀ ਚਾਹੀਦਾ। ਸਾਨੂੰ ਪੰਜਾਬ ਚਾਹੀਦਾ, ਸਾਨੂੰ ਆਪਣੇ ਬੱਚਿਆਂ ਲਈ ਚੰਗਾ ਭਵਿੱਖ ਚਾਹੀਦਾ ਕਿ ਸਾਨੂੰ ਫਰੀ ਦੀਆਂ ਚੀਜ਼ਾਂ ਚਾਹੀਦੀਆਂ ਨੇ? ਗੌਰ ਕਰਿਓ ਦੋਸਤੋ, ਵੋਟਾਂ ਦੁਬਾਰਾ ਆਉਣ ਵਾਲੀਆਂ ਨੇ। ਤੁਹਾਨੂੰ ਭਰਮਾਇਆ ਜਾਏਗਾ, ਲਾਲਚ ਦਿੱਤਾ ਜਾਏਗਾ, ਤੁਹਾਨੂੰ ਦਲਿਤ, ਜੱਟ, ਜਨਰਲ ਕੈਟਾਗਰੀਆਂ 'ਚ ਤੁਹਾਨੂੰ ਭੜਕਾਇਆ ਜਾਏਗਾ, ਹਿੰਦੂ ਸਿੱਖ ਦੇ ਵਿੱਚ ਤੁਹਾਨੂੰ ਉਲਝਾਇਆ ਜਾਏਗਾ। ਤੁਸੀਂ ਉਲਝੋਗੇ, ਮੈਨੂੰ ਭਰੋਸਾ ਹੈ ਉਲਝੋਗੇ, ਤੇ ਸਰਕਾਰਾਂ ਵੀ ਉਹਨਾਂ ਦੀਆਂ ਬਣਨਗੀਆਂ ਜਿਹੜੇ ਉਲਝਾਉਣਗੇ। ਪਰ ਜਿਨ੍ਹਾਂ ਨੂੰ ਵੀ ਪੰਜਾਬ ਨਾਲ ਦਰਦ ਹੈ, ਇਹ ਗੱਲ ਮੈਂ ਉਹਨਾਂ ਲਈ ਕਹਿ ਰਿਹਾ ਕਿ ਆਪਣੀ ਸੋਚ ਨੂੰ ਬਦਲੋ, ਪੰਜਾਬ ਦੇ ਭਵਿੱਖ ਬਾਰੇ ਸੋਚੋ। ਪੰਜਾਬ ਦਿਨੋਂ ਦਿਨ ਨਿੱਘਰਦਾ ਜਾ ਰਿਹਾ, ਦਿਨੋਂ ਦਿਨ ਨਿੱਘਰਦਾ ਜਾ ਰਿਹਾ। ਆਓ ਰਲ ਕੇ ਇੱਕ ਆਵਾਜ਼ ਬਣੀਏ। ਮੈਂ ਅੱਜ ਵਿਰੋਧ ਕਰ ਰਿਹਾ, ਇਹ ਮੇਰਾ ਮੰਚ ਨਹੀਂ ਹੈ, ਮੈਂ ਪੰਜਾਬੀ ਦੀ ਗੱਲ ਕਰਦਾ, ਪਰ ਮੈਂ ਪੰਜਾਬੀ ਦੀ ਗੱਲ ਤਾਂ ਹੀ ਕਰ ਸਕੂੰਗਾ ਨਾ ਜੇ ਮੇਰਾ ਪੰਜਾਬ ਬਚੇਗਾ, ਜੇ ਪੰਜਾਬੀ ਨੂੰ ਪੜ੍ਹਨ ਵਾਲੇ ਬਚਣਗੇ। ਆਓ ਆਵਾਜ਼ ਚੁੱਕੀਏ, ਆਓ ਹਰ ਦਿਨ ਇਹ ਗੱਲ ਕਰੀਏ। ਕਿਸੇ ਦਾ ਨਿੱਜੀ ਵਿਰੋਧ ਕਰਨ ਦੀ ਜਗ੍ਹਾ ਨੀਤੀਆਂ ਦਾ ਵਿਰੋਧ ਕਰੀਏ, ਕਿਸੇ ਦਾ ਨਿੱਜੀ ਸਾਥ ਦੇਣ ਦੀ ਜਗ੍ਹਾ ਉਹਦੇ ਵਿਚਾਰਾਂ ਦਾ ਸਾਥ ਦਈਏ। ਦੋਸਤੋ, ਸਤਿ ਸ਼੍ਰੀ ਅਕਾਲ।